ਅੱਜ ਮੈਂ ਜੀਵਨ ਪ੍ਰਭਾ ਫਾਊਂਡੇਸ਼ਨ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੇਰੀ ਰਿਕੁਐਸਟ ਦੇ ਉੱਤੇ ਮੇਰੇ ਕੁਝ ਨੀਡੀ ਬੱਚਿਆਂ ਨੂੰ ਸ਼ੂਜ਼ ਅੱਜ ਪੰਜਾਹ ਬੱਚਿਆਂ ਨੂੰ ਪ੍ਰੋਵਾਈਡ ਕਰਾਏ ਨੇ। ਇਹਨਾਂ ਨੇ ਸਾਨੂੰ ਪਹਿਲੇ ਵੀ ਇੱਕ ਹੈਲਪ ਕਰੀ ਸੀ ਸਵੈਟਰਸ ਦੀ। ਤਾਂ ਇਸ ਤਰ੍ਹਾਂ ਦੇਖੋ, ਸਮਾਜ ਦੇ ਵਿੱਚ ਇਹ ਸੰਸਥਾ ਨੇ ਇਹ ਸ- ਸੇਵਾ ਕਰਦੀਆਂ ਨੇ, ਤਾਂ ਸਾਡਾ ਸਮਾਜ ਜਿਹੜਾ ਹੈ ਨਾ, ਕੁਝ ਗਰੀਬ ਬੱਚਿਆਂ ਦੇ ਲਈ ਉਪਰਾਲੇ ਜਿਹੜੇ ਹੁੰਦੇ ਨੇ, ਇਹ ਸੰਸਥਾਵਾਂ ਹੀ ਨੇ ਜਿਨ੍ਹਾਂ ਦੇ ਸਿਰ ਤੇ ਇਹਨਾਂ ਗਰੀਬ ਬੱਚਿਆਂ ਦਾ ਗੁਜ਼ਾਰਾ ਹੋ ਜਾਂਦਾ ਹੈ। ਪਰਮਾਤਮਾ ਦੇਖੋ ਇਹਨਾਂ ਨੂੰ ਦਿੰਦਾ ਹੈ ਤੇ ਅੱਗੋਂ ਇਹ ਦਿੰਦੇ ਆ। ਇਸ ਤਰ੍ਹਾਂ ਹੀ ਇਹ ਚੱਲਦਾ ਰਹਿੰਦਾ ਪ੍ਰੋਸੈਸ। ਚਲੋ, ਸਮਾਜ ਦੇ ਵਿੱਚ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ। ਸਾਡੇ ਸਕੂਲ ਚ ਆ ਕੇ ਇਹਨਾਂ ਨੇ ਅੱਜ ਜੀ ਗੀਤਾ ਜਯੰਤੀ ਦੇ ਮੌਕੇ ਤੇ ਆ ਕੇ ਇਹ ਉਪਰਾਲਾ ਜਿਹੜਾ ਇਹਨਾਂ ਦਾ ਹੈ, ਬਹੁਤ ਪ੍ਰਮਾਤਮਾ ਇਹਨਾਂ ਨੂੰ ਲੰਬੀ ਉਮਰ ਔਰ ਇਹਨਾਂ ਦਾ ਜਿਹੜੀ ਨੇਚਰ ਹੈ, ਇਹ ਨੇਚਰ ਜਿਹੜੀ ਹੈ ਨਾ, ਇਸ ਤਰ੍ਹਾਂ ਹੀ ਬਣਾਈ ਰੱਖੇ, ਤਾਂ ਕਿ ਇਹਨਾਂ ਦੇ ਵਿੱਚ ਮਨ ਦੇ ਵਿੱਚ ਸੇਵਾ ਦਾ ਭਾਵਨਾ ਹਮੇਸ਼ਾ ਬਣੀ ਰਹੇ। Thank you.
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਰਜੇਸ਼ ਕੁਮਾਰ ਸਿਆਲ, ਪ੍ਰਧਾਨ, ਜੀਵਨ ਪ੍ਰਭਾ ਸੰਸਥਾ, ਰਾਜਪੁਰਾ।
ਅੱਜ ਸਕੂਲ ਆਏ, ਕੀ ਕਹਿਣਾ?
ਹਾਂ, ਅੱਜ ਅਸੀਂ ਇਹ ਜਿਹੜਾ ਸਕੂਲ ਹੈ, ਪਹਿਲਾਂ ਵੀ ਇਸ ਸਕੂਲ 'ਚ ਇੱਕ ਵਾਰੀ ਪਹਿਲਾਂ ਵੀ ਆਏ ਸੀ, ਪਰ ਅੱਜ ਮੈਂ ਸਵੇਰੇ ਸੋਚ ਰਿਹਾ ਸੀ ਕਿ ਅੱਜ ਗੀਤਾ ਜਯੰਤੀ ਹੈ। ਭਗਵਾਨ ਕ੍ਰਿਸ਼ਨ ਨੇ ਕਿਹਾ ਕਿ ਬਈ ਤੁਸੀਂ ਕਰਮ ਕਰੋ ਤੇ ਫਲ ਦੀ ਨਿਸ਼- ਇੱਛਾ ਬਿਲਕੁਲ ਨਹੀਂ, ਨਿਸ਼ਕਾਮ ਕਰਮ ਕਰਦੇ ਹੋਏ ਸੇਵਾ ਕਰਦੇ ਰਹੋ। ਤੇ ਉਸੇ ਦੇ ਧਿਆਨ ਵਿੱਚ ਅਸੀਂ ਮੈਂਬਰ ਸਾਰਿਆਂ ਨੂੰ ਮੈਂ ਕਿਹਾ ਵੀ ਅੱਜ ਬਈ ਜਾ ਕੇ ਆਪਾਂ ਇਹ ਕੰਮ ਕਰਨਾ ਹੈ, ਤੇ ਸਾਰੇ ਮੈਂਬਰਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ। ਇੱਕ ਸੇਵਾ ਦਾ ਕੰਮ ਸੀ ਜਿਹੜਾ ਸਾਡਾ ਪੈਂਡਿੰਗ ਸੀਗਾ, ਅੱਜ ਉਹ ਪੂਰਾ ਹੋਇਆ। ਮੈਂ ਪ੍ਰਮਾਤਮਾ ਦਾ ਵੀ ਸ਼ੁਕਰਗੁਜ਼ਾਰ ਕਰਦਾ ਕਿ ਸਾਨੂੰ ਸੇਵਾ ਦੇ ਅਵਸਰ ਵਾਰ-ਵਾਰ ਮਿਲ ਰਹੇ ਨੇ ਤੇ ਅਸੀਂ ਜਿੰਨੀ ਵੀ ਸਮਾਜ ਦੀ ਸੇਵਾ ਕਰ ਸਕਦੇ ਹਾਂ, ਉਹਦੇ 'ਚ ਵੀ ਸਾਨੂੰ ਖੁਸ਼ੀ ਵੀ ਮਿਲਦੀ ਹੈ, ਸਾਡੀ ਆਤਮਾ ਨੂੰ ਸੰਤੁਸ਼ਟੀ ਵੀ ਮਿਲਦੀ ਹੈ। ਸੋ ਇਹ ਇੱਕ ਹੈ ਤਾਂ ਛੋਟਾ ਜਿਹਾ ਹੀ ਉਪਰਾਲਾ, ਪਰ ਬ- ਅਸੀਂ ਹੋਰ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਮੈਡਮ ਨੂੰ ਕਿ ਬਈ ਜਦੋਂ ਵੀ ਕਦੇ ਸਾਡੀ ਸੰਸਥਾ ਦੀ ਲੋੜ ਹੋਈ, ਅਸੀਂ ਹਾਜ਼ਰ ਹੋ ਜਾਵਾਂਗੇ। Thank you.
ਕਿੰਨੇ ਬੱਚਿਆਂ ਨੂੰ ਤੁਸੀਂ ਅੱਜ ਸ਼ੂਜ਼ ਦਿੱਤੇ?
ਅੱਜ ਲਗਭਗ ਪੰਜਾਹ ਬੱਚਿਆਂ ਨੂੰ ਅਸੀਂ ਇਹ ਉਪਰਾਲਾ ਕੀਤਾ ਸੀਗਾ ਕਿ ਉਹਨਾਂ ਨੂੰ ਸ਼ੂਜ਼ ਦੇ ਕੇ ਆਵਾਂਗੇ, ਤੇ ਉਸੇ ਅਹ, ਕਰਕੇ ਅਸੀਂ ਸਾਰਿਆਂ ਨੂੰ, ਮੈਂਬਰਸ ਨੂੰ ਵੀ ਰਿਕੁਐਸਟ ਕੀਤੀ ਵੀ ਅੱਜ ਪਹੁੰਚੋ।
ਸਰ, ਅੱਜ ਸਕੂਲ ਆਏ, ਕੀ ਕਹਿਣਾ?
ਅੱਜ ਅਸੀਂ ਜੀਵਨ ਪ੍ਰਭਾ ਵੱਲੋਂ, ਸਾਡੀ ਇੱਕ ਸੰਸਥਾ ਹੈ, ਬੜੀ ਹੀ ਪਿਆਰੀ ਸੰਸਥਾ ਹੈ ਸਾਡੀ ਜੀਵਨ ਪ੍ਰਭਾ। ਇਹ ਜਿਹੜੇ ਸੰਸਥਾਪਕ ਹੈ, ਉਹ ਸਾਡੇ ਰਜੇਸ਼ ਸਿਆਲ ਜੀ ਔਰ ਉਹਨਾਂ ਦੇ ਨਾਲ ਸੁਧੀਰ ਅਗਰਵਾਲ ਜੀ ਪੈਟਰਨ ਹੈ ਔਰ ਰਜੇਸ਼ ਸਿਆਲ ਜੀ ਪ੍ਰੈਜ਼ੀਡੈਂਟ ਹੈ। ਮੈਂ ਵੀ ਉਹਨਾਂ ਦਾ ਪੈਟਰਨ ਹਾਂ। ਇਹਨਾਂ ਦੇ ਸਹਿਯੋਗ ਨਾਲ ਇਹ ਇੱਕ ਜੀਵਨ ਪ੍ਰਭਾ ਸੰਸਥਾ ਬਣਾਈ ਸੀ ਔਰ ਬਹੁਤ ਅੱਛੇ ਤਰੀਕੇ ਨਾਲ ਇਹ ਸੁਚਾਰੂ ਰੂਪ ਨਾਲ ਬਹੁਤ ਕੰਮ ਕਰ ਰਹੀ ਹੈ।
ਮੈਂ ਇਹ ਕਹਿਣਾ ਚਾਹੂੰਗਾ ਕਿ ਅੱਜ ਅਸੀਂ ਇਹ ਗੌਰਮੈਂਟ ਗਰਲ ਸਕੂਲ ਹੈ ਇੱਥੇ ਆਪਣਾ ਪੁਰਾਣਾ ਸ਼ਹਿਰ ਦੇ ਵਿੱਚ, ਉੱਥੇ ਸਾਨੂੰ ਇੱਕ ਸਾਡੇ ਮੈਡਮ ਹੈ, ਪ੍ਰਿੰਸੀਪਲ ਮੈਡਮ, ਇਹਨਾਂ ਨੇ ਇੱਕ ਰਿਕੁਐਸਟ ਕਰੀ ਸੀ ਕਿ ਇੱਥੇ ਸਾਡੇ ਕੋਲ ਕੁਝ ਨੀਡੀ ਬੱਚੇ ਹੈ ਜਿਨ੍ਹਾਂ ਕੋਲ ਸ਼ੂਜ਼ ਦੀ ਬੜੀ ਪ੍ਰੋਬਲਮ ਹੈਗੀ ਹੈ, ਤਾਂ ਅੱਜ ਕੱਲ੍ਹ ਸਰਦੀਆਂ ਦੇ ਦਿਨ ਵਿੱਚ ਬੱਚਿਆਂ ਨੂੰ ਅਗਰ ਤੁਸੀਂ ਸਹਿਯੋਗ ਕਰ ਸਕਦੇ ਹੋ ਤਾਂ ਕਰ ਦਿਓ। ਅਸੀਂ ਮੈਡਮ ਨੂੰ ਵਿਸ਼ਵਾਸ ਦਵਾਇਆ ਸੀ ਕਿ ਅਸੀਂ ਸਰਦੀਆਂ ਤੋਂ ਪਹਿਲੇ ਹੀ ਜਿਹੜਾ ਹੈਗਾ ਬੱਚਿਆਂ ਨੂੰ ਸ਼ੂਜ਼ ਦਵਾਂਗੇ ਜੀਵਨ ਪ੍ਰਭਾ ਵੱਲੋਂ। ਅਸੀਂ ਉਹ ਅੱਜ ਸਾਰੇ ਬੱਚਿਆਂ ਨੂੰ, ਘੱਟ ਤੋਂ ਘੱਟ ਪੰਜਾਹ ਬੱਚਿਆਂ ਨੂੰ ਅਸੀਂ ਸ਼ੂਜ਼ ਪ੍ਰੋਵਾਈਡ ਕਰਾਏ ਹੈਗੇ। ਔਰ ਇਹਦੇ ਨਾਲ ਸਾਡੇ ਬਹੁਤ, ਕਿਉਂਕਿ ਇੱਕ ਸਾਡੀ ਸੰਸਥਾ ਦਾ ਇੱਕ ਮੋਟਿਵ ਇਹ ਵੀ ਹੈ, ਸਾਡਾ ਪ੍ਰਣ ਵੀ ਹੈ ਕਿ ਅਸੀਂ ਲੋਕਾਂ ਦੀ ਸੇਵਾ ਹੀ ਕਰਨੀ ਹੈ। ਸੇਵਾ ਤੇ ਸਮਰਪਣ, ਇਹ ਸਾਡਾ ਜਿਹੜਾ ਹੈਗਾ ਤੱਥ ਹੈਗਾ ਔਰ ਸਾਡਾ ਇਹ ਪ੍ਰਣ ਹੈਗਾ ਕਿ ਅਸੀਂ ਇਹ ਕੰਮ ਕਰਨੇ ਹੀ ਕਰਨੇ ਆ। ਔਰ ਸਾਨੂੰ ਇਹ ਸੇਵਾ ਕਰਕੇ ਸਾਡੇ ਸਾਰੇ ਮੈਂਬਰਾਂ ਨੂੰ ਬਹੁਤ ਹੀ ਜਿਹੜਾ ਆਨੰਦ ਆਉਂਦਾ ਹੈ ਕਿ ਇਹ ਸੇਵਾ ਸਾਡੇ ਲੇਖੇ ਲੱਗੀ ਹੈ। ਇਹ ਰੱਬ ਨੇ ਜੋ ਸਾਨੂੰ ਭੇਜਿਆ ਹੈ, ਇਹਨਾਂ ਬੱਚਿਆਂ ਦੀ ਬਦੌਲਤ ਭੇਜਿਆ ਹੈ, ਕਿਉਂਕਿ ਇਹ ਬੱਚੇ ਹੀ ਹੈ ਜਿਹੜੇ ਭਗਵਾਨ ਦਾ ਰੂਪ ਹੁੰਦੇ ਹੈ। ਤਾਂ ਅਸੀਂ ਇਹ ਭਗਵਾਨ ਦੇ ਅੱਗੇ ਹੱਥ ਜੋੜ ਕੇ ਜਿਹੜਾ ਹੈ ਸਾਰੇ ਬੇਨਤੀ ਵੀ ਕਰਦੇ ਹਾਂ ਔਰ ਇਹਨਾਂ ਦਾ ਆਸ਼ੀਰਵਾਦ ਅਸੀਂ ਪ੍ਰ- ਪ੍ਰਾਪਤ ਕਰਾਉਣਾ ਹੈ ਇੱਥੇ। ਤੇ ਇਸ ਕਰਕੇ ਮੈਂ ਇਹੀ ਕਹੂੰਗਾ ਕਿ ਇਹ ਜਿਹੜਾ ਸਾਡਾ ਮੱਥੇ ਉਪਰਾਲਾ ਲੱਗਿਆ ਹੈ, ਅਸੀਂ ਇਹ ਪੂਰੇ ਕਰਨ ਦੇ ਯੋਗ ਹਾਂ ਔਰ ਕਰਦੇ ਰਵਾਂਗੇ। ਔਰ ਨਾਲ ਹੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਹੈ ਜਿਹੜਾ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ, ਜੋ ਹਿੰਦ ਦੀ ਚਾਦਰ ਹੈਗੇ ਹੈ, ਉਹਨਾਂ ਦੇ ਸਾਨੂੰ ਇਹ ਵੀ ਸੀਗਾ ਵੀ ਇਸ ਮੌਕੇ ਦੇ ਅਸੀਂ ਕੁਝ ਜੋ ਵੀ ਦਾਨ ਕਰ ਸਕਦੇ ਹਾਂ, ਅਸੀਂ ਇਸ ਕਰਕੇ ਇਹ ਦਾਨ ਸਮਝ ਕੇ ਸਮਝ ਲਓ, ਚਾਹੇ ਲੋਕਾਂ ਦੀ ਸੇਵਾ ਸਮਝ ਲਓ, ਅਸੀਂ ਇਹ ਕਰਦੇ ਹੋਏ ਇਹਦੇ ਬਹੁਤ ਬਹੁਤ ਆਭਾਰੀ ਹਾਂ ਅਸੀਂ।